ਅਸਲ 'ਚ ਇਹ ਸਮੱਸਿਆ ਉਦੋਂ ਆਉਂਦੀ ਹੈ ਜਦੋਂ ਕੋਈ ਕਿਸੇ ਵੀ ਕੰਟਰੀ ਦਾ ਕੋਈ ਨੈਸ਼ਨਲ ਪ੍ਰੋਗਰਾਮ ਜਿਹੜਾ ਹੁੰਦਾ ਹੈ, ਅਸੀਂ ਉਸ ਦੇ ਉੱਤੇ ਸਹੀ ਤਰੀਕੇ ਨਾਲ ਉਹਨੂੰ ਸਹੀ ਤਰੀਕੇ ਨਾਲ ਲਾਗੂ ਨਹੀਂ ਕਰਦੇ। ਮੰਨ ਲਓ ਕਿ ਕੋਈ ਬੰਦਾ ਲਾਗੂ ਕਰ ਰਿਹਾ ਹੈ, ਉਹਨੂੰ ਕੋਈ ਤੁਸੀਂ ਰਿਵਾਰਡ ਨਹੀਂ ਦਿੰਦੇ, ਕੋਈ ਅਵਾਰਡ ਨਹੀਂ ਦਿੰਦੇ, ਤੇ ਜਿਹੜੇ ਬੰਦੇ ਲਾਗੂ ਨਹੀਂ ਕਰਦੇ ਤਾਂ ਉਹਨੂੰ ਤੁਸੀਂ ਮਤਲਬ ਉਹਦੀ ਸਜ਼ਾ ਨਹੀਂ ਦਿੰਦੇ ਜਾਂ ਉਹਨੂੰ ਜੁਰਮਾਨਾ ਨਹੀਂ ਲਗਾਇਆ ਜਾਂਦਾ ਜਾਂ ਕੋਈ ਵੀ ਕੁਝ ਏਦਾਂ ਦੀ ਚੀਜ਼। ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ ਵੀ ਜਦੋਂ ਅਸੀਂ ਬਚਪਨ 'ਚ ਸੀ ਤਾਂ ਟੀਵੀ ਦੇ ਉੱਤੇ ਪਰਿਵਾਰ ਨਿਯੋਜਨ ਦੀਆਂ ਬਹੁਤ ਐਡਸ ਆਉਂਦੀਆਂ ਹੁੰਦੀਆਂ ਸੀ, ਕਿਉਂਕਿ ਦੂਰਦਰਸ਼ਨ ਹੀ ਹੁੰਦਾ ਸੀ ਇਕੱਲਾ ਤੇ ਉਹਦੇ 'ਚ ਐਡ ਜ਼ਰੂਰ ਆਉਂਦੀ ਸੀ। ਮਾਂ ਪਿਓ ਪਲੱਸ ਤਿੰਨ ਬੱਚੇ ਹੁੰਦੇ ਸੀ ਨਾਲ, ਦੋ ਮੁੰਡੇ ਇੱਕ ਕੁੜੀ। ਇਹ ਤੁਸੀਂ ਦੇਖਿਆ ਹੋਣਾ, ਬਹੁਤ ਸਾਲਾਂ ਤੱਕ ਇਹ ਐਡ ਚੱਲਦੀ ਰਹੀ ਹੈ। ਫਿਰ ਚੱਲਦਾ ਹੀ ਸੀ ਵੀ ਪਰਿਵਾਰ ਨਿਯੋਜਿਤ ਹੋਣਾ ਚਾਹੀਦਾ, ਵੀ ਬਸ ਤਿੰਨ ਤੋਂ ਜ਼ਿਆਦਾ ਨਹੀਂ ਹੋਣੇ ਚਾਹੀਦੇ। ਫਿਰ ਹੌਲੀ ਹੌਲੀ ਕਰਦੇ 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 ਇੱਕ ਮੁੰਡਾ ਹੋਰ ਐਡ ਚੋਂ ਗਾਇਬ ਹੋ ਗਿਆ। ਇਹ ਵੀ ਸਾਡੇ ਦੇਖਦੇ ਦੇਖਦੇ ਦੀ ਆਇਆ, ਉਦੋਂ ਇੱਕ ਮੁੰਡਾ ਹੋਰ ਗਾਇਬ ਹੋ ਗਿਆ, ਤਾਂ ਫਿਰ ਸਲੋਗਨ ਚੇਂਜ ਹੋ ਗਿਆ। ਫਿਰ ਉਹਦਾ ਸਲੋਗਨ ਹੋ ਗਿਆ "ਹਮ ਦੋ ਹਮਾਰੇ ਦੋ", ਮਤਲਬ ਇੱਕ ਕੁੜੀ ਇੱਕ ਮੁੰਡਾ, ਮਤਲਬ ਇਸ ਤਰ੍ਹਾਂ ਦਾ ਸਲੋਗਨ ਆਇਆ। ਫਿਰ ਮੈਂ ਕਾਫੀ ਸਾਲ ਤਾਂ ਫਿਰ ਮੈਂ ਦੇਖਿਆ ਹੀ ਨਹੀਂ ਦੂਰਦਰਸ਼ਨ, ਕਦੀ ਬੰਦ ਹੀ ਹੋ ਗਿਆ ਦੇਖਣਾ। ਪਰ ਮੈਂ ਪਿੱਛੇ ਜੇ ਇੱਕ ਉਹਦੇ ਚ ਦੇਖ ਰਿਹਾ ਸੀ ਤੇ ਇੱਕ ਸਲੋਗਨ ਹੋਰ ਆ ਗਿਆ, ਉਹਦੇ ਚ ਸੀ "ਛੋਟਾ ਪਰਿਵਾਰ ਸੁਖੀ ਪਰਿਵਾਰ"। ਉਹਦੇ ਵਿੱਚ ਇੱਕ ਮੁੰਡਾ ਹੋਰ ਗਾਇਬ ਕਰਤਾ, ਸਿਰਫ ਕੁੜੀ ਕੁੜੀ ਰਹਿ ਗਈ। ਤੇ ਮੇਰਾ ਧਿਆਨ ਚ ਆਇਆ ਵੀ ਮੈਂ ਕਿਹਾ ਵੀ ਹੋ ਸਕਦਾ ਕਿ ਮੁੰਡਾ ਵੀ ਉੱਥੇ ਰੱਖ ਦਿੰਦੇ, ਲੇਕਿਨ ਜੇ ਮੁੰਡਾ ਰੱਖਦੇ ਤਾਂ ਫਿਰ ਜਿਹੜੀ ਉਹ ਭਰੂਣ ਹੱਤਿਆ ਵਾਲਾ ਇੱਕ ਜਿਹੜਾ ਪ੍ਰੋਗਰਾਮ ਚੱਲ ਰਿਹਾ ਵੀ ਅਸੀਂ ਉਹ ਇਹ ਨਹੀਂ ਦੇਖਣਾ ਕਿ ਬੱਚਾ ਕਿਹੜਾ ਹੈ, ਕੁੜੀ ਹੈ ਜਾਂ ਮੁੰਡਾ, ਫਿਰ ਸ਼ਾਇਦ ਉਹਨੂੰ ਪ੍ਰਮੋਸ਼ਨ ਮਿਲ ਜਾਂਦੀ ਵੀ ਸਰਕਾਰ ਨੇ ਕਿਹਾ ਵੀ ਮੁੰਡਾ ਹੀ ਪੈਦਾ ਕਰਨਾ, ਹੋਰ ਕੁੜੀ ਤਾਂ ਪੈਦਾ ਹੀ ਨਹੀਂ ਕਰਨੀ। ਸ਼ਾਇਦ ਇਸ ਕਰਕੇ ਉਹਨਾਂ ਨੇ ਕੁੜੀ ਨੂੰ ਰੱਖਿਆ ਉੱਤੇ। ਅੱਜ ਵੀ ਉਹੀ ਚੱਲ ਰਿਹਾ। ਅਗਰ ਤੁਸੀਂ ਕਿਸੇ ਵੀ ਗਵਰਨਮੈਂਟ ਹਸਪੀਟਲ 'ਚ ਚਲੇ ਜਾਓ ਤਾਂ ਤੁਹਾਨੂੰ ਇਹ ਨਜ਼ਰ ਆਏਗਾ। ਪਰ ਤੁਸੀਂ ਦੇਖੋ, ਇਹ ਹੈਗਾ ਸਾਡਾ ਨੈਸ਼ਨਲ ਪ੍ਰੋਗਰਾਮ, ਕਿਸੇ ਇਸ ਕੰਟਰੀ ਦਾ ਨੈਸ਼ਨਲ ਪ੍ਰੋਗਰਾਮ ਹੈ ਵੀ ਅਸੀਂ ਆਪਣੀ ਆਬਾਦੀ ਨੂੰ ਸੰਤੁਲਿਤ ਰੱਖਣਾ ਹੈ, ਕੰਟਰੋਲ ਨਹੀਂ ਰੱਖਣਾ। ਉਹਨੇ ਸੰਤੁਲਿਤ ਸ਼ਬਦ ਕਿਹਾ ਕਿ ਦੋ ਬੱਚੇ ਜਦੋਂ ਹੁੰਦੇ ਆ ਤਾਂ ਆਬਾਦੀ ਸੰਤੁਲਿਤ ਹੁੰਦੀ ਹੈ। ਕੋਈ ਵੀ ਲੇਡੀ ਜਿਹੜੀ ਆਈ ਹੈ, ਅਗਰ ਉਹ ਜਾ ਰਹੀ ਹੈ ਤਾਂ ਉਹ ਆਪਣੇ ਆਪ ਨੂੰ ਰਿਪਲੇਸ ਕਰਕੇ ਜਾਏ। ਇਹ ਨੈਸ਼ਨਲ ਪ੍ਰੋਗਰਾਮ ਹੈ ਸਾਡਾ, ਲੇਕਿਨ ਅਸੀਂ ਨਹੀਂ ਉਸ ਦੇ ਉੱਤੇ ਇੰਪਲੀਮੈਂਟ ਕਰ ਰਹੇ, ਬਲਕਿ ਜਿਹੜੀਆਂ ਸਟੇਟਾਂ ਇੰਪਲੀਮੈਂਟ ਨਹੀਂ ਕਰ ਰਹੀਆਂ ਉਹਨਾਂ ਨੂੰ ਤੁਸੀਂ ਫਾਈਨਾਂਸ ਕਮਿਸ਼ਨ ਦੇ ਵੀ ਪੈਸੇ ਜ਼ਿਆਦਾ ਦਿੰਦੇ ਹੋ, ਉਹਨਾਂ ਨੂੰ ਤੁਸੀਂ ਜਿਹੜੀਆਂ ਵੈਸੇ ਜਿਹੜੇ ਬਜਟਰੀ ਪ੍ਰੋਵੀਜ਼ਨਸ ਨੇ ਉਹ ਵੀ ਜ਼ਿਆਦਾ ਕਰਦੇ ਹੋ, ਜੇ ਸਭ ਕੁਝ ਜ਼ਿਆਦਾ ਉਹਨਾਂ ਨੂੰ ਹੀ। ਅੱਛਾ, ਫਿਰ ਤੀਸਰੀ ਗੱਲ ਸਭ ਤੋਂ ਇੰਪੋਰਟੈਂਟ ਉਹ ਹੈਗੀ ਹੈ ਤੁਹਾਡੀ ਗਿਣਤੀ ਜਿਹੜੀ ਸੀਟਾਂ ਦੀ ਹੈ, ਚਾਹੇ Lok Sabha ਦੀਆਂ ਹੋਣ ਚਾਹੇ Rajya Sabha ਦੀਆਂ ਹੋਣ, ਉਹ ਵੀ ਤੁਸੀਂ ਉਹਦੇ ਆਧਾਰ ਤੇ ਹੀ ਕਰ ਰਹੇ ਹੋ। ਤਾਂ ਔਰ ਉਹਦੇ ਆਧਾਰ ਤੇ ਹੀ ਤੁਸੀਂ ਉਹਨਾਂ ਨੂੰ ਵਧਾ ਵਧਾ ਕੇ ਦੇ ਰਹੇ ਹੋ, ਤੇ ਜਿੰਨੀਆਂ ਜ਼ਿਆਦਾ ਸੀਟਾਂ ਹੋਣਗੀਆਂ ਨੈਚੁਰਲੀ ਉਹਦੀਆਂ ਫਿਰ ਦਬਦਬਾ ਵੀ ਉਹਨਾਂ ਦਾ ਹੀ ਜ਼ਿਆਦਾ ਹੋਏਗਾ, ਉਹਨਾਂ ਸਟੇਟਾਂ ਦਾ ਹੀ ਜ਼ਿਆਦਾ ਦਬਦਬਾ ਹੋਏਗਾ। ਤਾਂ ਫਿਰ ਕਿਉਂ ਕੋਈ ਬੰਦਾ, ਕਿਉਂ ਕੋਈ ਸਟੇਟ ਨੈਸ਼ਨਲ ਪ੍ਰੋਗਰਾਮ ਨੂੰ ਲਾਗੂ ਕਰੇ?
ਇਹ ਇੱਕ ਵੱਡਾ ਸਵਾਲ ਹੈ। ਔਰ ਜਿਨ੍ਹਾਂ ਲੋਕਾਂ ਨੇ ਕੀਤਾ ਲਾਗੂ, ਉਹਨੂੰ ਤੁਸੀਂ ਰਿਵਾਰਡ ਦੇਣ ਦੀ ਬਜਾਏ ਉਹਨਾਂ ਨਾਲ ਹੁਣ ਧੱਕਾ ਕਰ ਰਹੇ ਹੋ। ਹੁਣ ਮਤਲਬ ਉਹਨਾਂ ਦੀਆਂ ਸੀਟਾਂ ਵੀ ਘਟਾ ਰਹੇ ਹੋ ਜਾਂ ਸੀਮਿਤ ਕਰੋਗੇ ਜਾਂ ਬਹੁਤ ਘੱਟ ਵਧਾਓਗੇ, ਇਹ ਇੱਕ ਤਰ੍ਹਾਂ ਦਾ ਉਹਨਾਂ ਨਾਲ ਧੱਕਾ ਹੀ ਹੋ ਗਿਆ। ਤਾਂ ਇਹਦਾ ਨੁਕਸਾਨ ਕਿਹਨੂੰ ਹੋਇਆ? ਉਹਨਾਂ ਨੂੰ ਜਿਨ੍ਹਾਂ ਨੇ ਪ੍ਰੋਗਰਾਮ ਤੁਹਾਡਾ ਲਾਗੂ ਕੀਤਾ ਉਹਨਾਂ ਨੂੰ, ਜਦਕਿ ਹੋਣਾ ਉਲਟਾ ਚਾਹੀਦਾ ਸੀਗਾ, ਹੋਣਾ ਉਲਟਾ ਚਾਹੀਦਾ ਸੀ। ਇਹ ਕਰਕੇ ਜਿਹੜੀ ਹੁਣ, ਅੱਛਾ, ਇਹਦੇ ਨਾਲ ਹੁਣ ਰੰਧਾਵਾ ਸਾਹਿਬ ਹੋ ਕੀ ਗਿਆ, ਖਾਸ ਤੌਰ ਤੇ ਕਿਉਂਕਿ ਜਿਨ੍ਹਾਂ ਲੋਕਾਂ ਨੇ ਅਪਲਾਈ ਕੀਤਾ ਉਹ ਸਾਰੀ ਦੀਆਂ ਸਾਰੀਆਂ ਸਟੇਟਾਂ ਜਿਹੜੀਆਂ ਨੇ, ਮੈਕਸਿਮਮ ਸਟੇਟਾਂ ਉਹ ਨੇ ਜਿੱਥੇ ਮਤਲਬ ਜ਼ਿਆਦਾ ਸਿੱਖ ਨੇ ਜਾਂ ਜੈਨੀ ਨੇ ਜਾਂ ਬੋਧੀ ਨੇ, ਪਾਰਸੀ ਨੇ, ਇਹ ਲੋਕ, ਇਹਨਾਂ ਲੋਕਾਂ ਨੇ ਕੁਝ ਜ਼ਿਆਦਾ ਮਤਲਬ ਇਹਨੂੰ ਇੰਪਲੀਮੈਂਟ ਕੀਤਾ ਇੱਕ ਤਰ੍ਹਾਂ ਦਾ, ਉਹਨਾਂ ਦੀਆਂ ਆਬਾਦੀਆਂ ਬਹੁਤ ਘਟ ਗਈਆਂ ਨੇ, ਕਈਆਂ ਦੀ ਤਾਂ 0.23% ਹੀ ਰਹਿ ਗਈਆਂ ਮਸਾਂ। ਤੋਂ ਤੁਸੀਂ ਆਪ ਸੋਚ ਸਕਦੇ ਹੋ ਕਿ ਉਹਨਾਂ ਨੇ ਨੈਸ਼ਨਲ ਪ੍ਰੋਗਰਾਮ ਨੂੰ ਲਾਗੂ ਕਰਕੇ ਇੱਕ ਤਰ੍ਹਾਂ ਦਾ ਨੁਕਸਾਨ ਝੇਲ ਲਿਆ। ਹੁਣ ਇਸ ਕਰਕੇ ਹੀ ਹਰ ਧਰਮ ਦਾ, ਔਰ ਧਰਮ ਇੰਨਾ ਜ਼ਿਆਦਾ ਪ੍ਰਭਾਵੀ ਹੋ ਗਿਆ ਸਾਰੀਆਂ ਜਿਹੜੇ ਜਿੰਨੇ ਵੀ ਮਜ਼ਹਬ ਹੈਗੇ ਨੇ ਉਹਨਾਂ ਦੇ ਉੱਤੇ, ਕਿ ਉਹਨਾਂ ਦੇ ਬੰਦਿਆਂ ਨੂੰ ਲੱਗ ਰਿਹਾ ਵੀ ਜੇ ਸਾਡੇ ਬੰਦੇ ਘਟ ਗਏ ਤਾਂ ਸਾਡੇ ਧਰਮ ਦਾ ਦਬਦਬਾ ਵੀ ਘਟ ਜਾਏਗਾ। ਤਾਂ ਉਹਨਾਂ ਦੇ ਹਰ ਰਿਲੀਜਨ ਦੇ ਜਿਹੜੇ ਮੁਖੀ ਨੇ ਉਹ ਆਪਣੇ ਆਪਣੇ ਮਤਲਬ ਜਿਹੜੇ ਸਮੁਦਾਇ ਨੇ ਜਾਂ ਉਹਨਾਂ ਦੇ ਅਨੁਯਾਈ ਨੇ ਉਹਨਾਂ ਨੂੰ ਇਹ ਕਰ ਰਹੇ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਬੱਚੇ ਪੈਦਾ ਕਰਨ। ਦਿੱਕਤ ਰੰਧਾਵਾ ਸਾਹਿਬ ਇਹੀ ਹੈ ਕਿ ਬੱਚੇ ਜ਼ਿਆਦਾ ਪੈਦਾ ਕਰਨਾ ਜਾਂ ਘੱਟ ਕਰਨਾ ਇਹ ਨਿਰੋਲ ਆਰਥਿਕਤਾ ਨਾਲ ਵੀ ਜੁੜਿਆ ਹੋਇਆ। ਅਸੀਂ ਉਹ ਲੋਕ ਜਿਹੜੇ ਬੱਚੇ ਦੀ ਸਹੀ ਪਰਵਰਿਸ਼ ਕਰ ਸਕਦੇ ਆ, ਜਾਂ ਜਿਨ੍ਹਾਂ ਲੋਕਾਂ ਕੋਲੇ ਪੈਸਾ ਹੈ ਉਹ ਸਹੀ ਪਰਵਰਿਸ਼ ਕਰ ਸਕਦੇ ਆ, ਉਹਨਾਂ ਨੂੰ ਪੜ੍ਹਾਈ ਲਿਖਾਈ ਸਭ ਸਿਹਤ ਸਹੂਲਤਾਂ ਸਭ ਅੱਛਾ ਦੇ ਸਕਦੇ ਆ, ਉਹਨਾਂ ਕੋਲ ਤਾਂ ਇੱਕ ਇੱਕ ਬੱਚਾ ਹੀ ਰਹਿ ਗਿਆ। ਤੇ ਬਹੁਤ ਸਾਰੇ ਹੁਣ ਤਾਂ ਉਹ ਇਦੋਂ ਵੀ ਅੱਗੇ ਚਲੇ ਗਏ, ਹੁਣ ਤਾਂ ਵਿਆਹ ਹੀ ਨਹੀਂ ਕਰਾਉਣਾ, ਮਤਲਬ ਉਹ ਲਿਵ ਇਨ ਚ ਚਲੇ ਗਏ ਆ, ਮਤਲਬ ਵਿਆਹ ਦੀ ਵੀ ਲੋੜ ਨਹੀਂ, ਖਤਮ ਕਰੋ ਇਹ ਸਿਸਟਮ ਹੀ ਖਤਮ ਕਰੇ। ਅਸੀਂ ਤਾਂ ਹੁਣ ਜਿਹੜੀ ਅਗਲੀ ਜਨਰੇਸ਼ਨ ਹੈ ਉਸ ਤਾਂ ਉਸ ਦਿਸ਼ਾ ਵੱਲ ਜਾ ਰਹੀ ਹੈ। ਔਰ ਦੂਸਰੇ ਪਾਸੇ ਜਿਹੜੇ ਲੋਕ ਅਨਪੜ੍ਹ ਨੇ ਜਾਂ ਹਜੇ ਵੀ ਗਰੀਬੀ ਚ ਨੇ, ਬਹੁਤ ਥੱਲੇ ਰਹਿ ਗਏ ਆ, ਉਹ ਹਜੇ ਵੀ 6-6 7-7 ਬੱਚੇ ਹੀ ਪੈਦਾ ਕਰ ਰਹੇ। ਤਾਂ ਤੁਸੀਂ ਦੇਖੋ ਆਬਾਦੀ ਦਾ ਅਸੰਤੁਲਨ ਹੋ ਗਿਆ। ਇਹ ਅਸੰਤੁਲਨ ਹੀ ਜਿਹੜਾ ਹੈਗਾ ਇਹ ਕੰਟਰੀ ਲਈ ਸਹੀ ਨਹੀਂ ਹੈ, ਬਹੁਤ ਖਰਾਬ ਹੈ।
ਬਿਲਕੁਲ ਠੀਕ ਹੈ।